ਸਾਡੇ ਪਿਛਲੇ ਵਲੌਗ ਦੇ ਵਿੱਚ ਅਸੀਂ ਪਿੰਡ ਚੋਰਮਾਰ ਤੋਂ ਹਜ਼ੂਰ ਸਾਹਿਬ ਦੀ ਯਾਤਰਾ ਦੀ ਸ਼ੁਰੂਆਤ ਕੀਤੀ ਸੀ। ਅਸੀਂ ਬਠਿੰਡਾ ਤੋਂ ਟ੍ਰੇਨ ਚੜ੍ਹ ਗਏ ਸੀ ਅਤੇ ਹੁਣ ਅੱਜ ਇਸ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਟ੍ਰੇਨ ਦੇ ਸੋਹਣੇ ਸਫ਼ਰ ਬਾਰੇ ਦਿਖਾਵਾਂਗੇ। ਅਜੇ ਅਸੀਂ ਹਜ਼ੂਰ ਸਾਹਿਬ ਨਹੀਂ ਪਹੁੰਚੇ, ਇਹ ਸਾਰਾ ਵਲੌਗ ਸਫ਼ਰ ਦੇ ਨਜ਼ਾਰਿਆਂ 'ਤੇ ਆਧਾਰਿਤ ਹੈ। ਜਿਵੇਂ ਹੀ ਟ੍ਰੇਨ ਬਠਿੰਡਾ ਤੋਂ ਚੱਲੀ, ਹੌਲੀ ਹੌਲੀ ਪੰਜਾਬ ਦੇ ਖੇਤ ਪਿੱਛੇ ਰਹਿ ਗਏ ਅਤੇ ਹਰਿਆਣਾ, ਫਿਰ ਉੱਤਰ ਪ੍ਰਦੇਸ਼, ਫਿਰ ਮੱਧ ਪ੍ਰਦੇਸ਼ ਵੱਲ ਵੱਧਦੇ ਗਏ। ਟ੍ਰੇਨ ਦੇ ਰਸਤੇ ਬਹੁਤ ਸੋਹਣੇ ਨਜ਼ਾਰੇ ਦੇਖਣ ਨੂੰ ਮਿਲੇ, ਹਰੇ ਭਰੇ ਖੇਤ, ਲੰਮੇ ਲੰਮੇ ਦਰੱਖਤ, ਕਿਤੇ ਪਥਰੀਲੇ ਇਲਾਕੇ, ਕਿਤੇ ਛੋਟੀਆਂ ਪਹਾੜੀਆਂ, ਕਿਤੇ ਜੰਗਲ। ਮੱਧ ਪ੍ਰਦੇਸ਼ ਦੇ ਵਿੱਚ ਪਹੁੰਚ ਕੇ ਅਸੀਂ ਵੇਖਿਆ ਕਿ ਉੱਥੇ ਫਸਲਾਂ ਦੀ ਵਿਭਿੰਨਤਾ ਸੀ ਆਪਣੇ ਏਰੀਏ ਨਾਲੋਂ। ਐਮ ਪੀ ਦੇ ਵਿੱਚ ਅਸੀਂ ਵੇਖਿਆ ਉੱਥੇ ਖੇਤ ਉੱਚੇ ਨੀਵੇਂ ਸੀ ਅਤੇ ਜ਼ਿਆਦਾਤਰ ਹਲਦੀ, ਮੱਕੀ, ਜਵਾਰ, ਛੋਲੇ ਇਹੋ ਜਿਹੀਆਂ ਫਸਲਾਂ ਉੱਥੇ ਬੀਜੀਆਂ ਹੋਈਆਂ ਸੀ। ਉਹ ਏਰੀਆ ਦੇਖ ਕੇ ਇਹ ਅੰਦਾਜ਼ਾ ਲਾਉਣਾ ਬਹੁਤ ਔਖਾ ਹੈ ਵੀ ਇੱਥੇ ਕਿਹੜੀ ਫਸਲ ਦਾ ਸੀਜ਼ਨ ਚੱਲ ਰਿਹਾ, ਕਿਉਂਕਿ ਉੱਥੇ ਨਰਮਾ ਵੀ ਖੜ੍ਹਾ ਸੀ, ਕਣਕ ਵੱਢ ਰਹੇ ਸੀ, ਸਰ੍ਹੋਂ ਵੱਢ ਰਹੇ ਸੀ, ਛੋਲੇ ਵੱਢ ਰਹੇ ਸੀ ਅਤੇ ਆਪਣੇ ਤਾਂ ਹਜੇ ਕਣਕ ਨਿ ਨਿਸਰੀਆਂ ਵੀ ਨਹੀਂ ਸੀ। ਬਹੁਤ ਹੀ ਅਲੱਗ ਦਾ ਮੌਸਮ ਸੀ ਉਸ ਸਾਈਡ ਦਾ। ਜਦ ਟ੍ਰੇਨ ਕਰਵ ਵਾਂਗ ਮੁੜਦੀ ਸੀ ਤਾਂ ਉਹ ਨਜ਼ਾਰਾ ਬਹੁਤ ਸੋਹਣਾ ਲੱਗ ਰਿਹਾ ਸੀ ਅਤੇ ਆਸੇ ਪਾਸੇ ਪਹਾੜੀ ਚੋਟੀਆਂ, ਪੱਥਰਾਂ ਦੇ ਪਹਾੜ, ਬਹੁਤ ਸਖਤ ਮਿੱਟੀ ਅਤੇ ਕਈ ਥਾਂ ਘਾਹ ਦੇ ਪਹਾੜ ਵੀ ਦੇਖਣ ਨੂੰ ਮਿਲੇ। ਬਹੁਤ ਸੋਹਣਾ ਇਲਾਕਾ ਸੀ ਜੋ ਅੱਖਾਂ ਨੂੰ ਬਹੁਤ ਚੰਗਾ ਲੱਗਿਆ। ਇਸ ਲਈ ਅਸੀਂ ਸਾਰਾ ਸੀਨ ਕੈਮਰੇ ਵਿੱਚ ਕੈਦ ਕਰ ਲਿਆ। ਖੁੱਲ੍ਹੇ ਮੈਦਾਨ ਪਏ ਸੀ ਅਤੇ ਖੁੱਲ੍ਹੀ ਧਰਤੀ, ਬਹੁਤ ਸੋਹਣੇ ਰੰਗ ਬਿਰੰਗੇ ਖੇਤ ਦੇਖਣ ਨੂੰ ਮਿਲੇ ਅਤੇ ਰਸਤੇ ਦਾ ਇਹ ਨਜ਼ਾਰਾ ਬਹੁਤ ਸੋਹਣਾ ਸੀ। ਭੋਪਾਲ ਐਮ ਪੀ ਦੀ ਰਾਜਧਾਨੀ ਹੈ ਅਤੇ ਇੱਥੇ ਬਹੁਤ ਸੋਹਣਾ ਪਹਾੜ ਦੇ ਉੱਤੇ ਕਲਾਕਾਰੀ ਕੀਤੀ ਹੋਈ ਹੈ। ਇਹ ਜਦੋਂ ਅਸੀਂ ਵੇਖਿਆ ਤਾਂ ਪਹਾੜ ਦੇ ਉੱਪਰ ਨਾ ਬੂਟੀਆਂ ਲਾ ਕੇ ਲਿਖਿਆ ਹੋਇਆ welcome to Bhopal. ਬਹੁਤ ਸੋਹਣਾ ਦ੍ਰਿਸ਼ ਹੈ ਇਹ ਅਤੇ ਹਰ ਕੋਈ ਇਸ ਵੱਲ ਆਕਰਸ਼ਿਤ ਹੁੰਦਾ। ਇੰਨਾ ਸੋਹਣਾ ਬਣਾਇਆ ਹੋਇਆ ਇਹ। ਭੋਪਾਲ ਬਹੁਤ ਸੋਹਣਾ ਸ਼ਹਿਰ ਹੈ ਅਤੇ ਅਸੀਂ ਜਦੋਂ ਭੋਪਾਲ ਸਟੇਸ਼ਨ 'ਤੇ ਪਹੁੰਚੇ ਤਾਂ ਸੰਗਤ ਨੇ ਕਿਹਾ ਵੀ ਚਾਹ ਪੀਣੀ ਹੈ ਅਤੇ ਅਸੀਂ ਕੁੱਲੜ ਵਾਲੀ ਚਾਹ ਪੀਤੀ ਅਤੇ ਚਾਹ ਪੀ ਕੇ ਅਸੀਂ ਦੁਬਾਰਾ ਫਿਰ ਸਫ਼ਰ 'ਤੇ ਰਵਾਨਾ ਹੋਏ ਅਤੇ ਰਸਤੇ ਦੇ ਵਿੱਚ ਅਸੀਂ ਵੇਖਿਆ ਕਿ ਉੱਥੇ ਜੰਗਲ ਸੀ, ਬਹੁਤ ਘਣਾ ਜੰਗਲ, ਅਤੇ ਕਹਿੰਦੇ ਨੇ ਕਿ ਇਹ ਜੰਗਲ ਡਾਕੂ ਵੀਰੱਪਣ ਦਾ ਸੀ ਕਿਸੇ ਟਾਈਮ ਅਤੇ ਉਹ ਇੱਥੋਂ ਚੰਦਨ ਦੀ ਲੱਕੜ ਦਾ ਵਪਾਰ ਕਰਦਾ ਹੁੰਦਾ ਸੀ। ਇੱਥੋਂ ਚੰਦਨ ਦੀ ਲੱਕੜ ਵੱਢ ਕੇ ਉਹ ਵੇਚ ਦਿੰਦਾ ਸੀ, ਇਸ ਲਈ ਇਹ ਜੰਗਲ ਉਹਦੇ ਨਾਂ 'ਤੇ ਬਹੁਤ ਮਸ਼ਹੂਰ ਹੈ। ਪੁਰਾਣੇ ਟਾਈਮਾਂ 'ਚ ਦੱਸਦੇ ਆ ਕਿ ਇੱਥੇ ਜਦੋਂ ਟ੍ਰੇਨ ਰੁਕਦੀ ਸੀ ਤਾਂ ਟ੍ਰੇਨ 'ਤੇ ਵੀ ਹਮਲਾ ਹੋ ਜਾਂਦਾ ਸੀ ਅਤੇ ਟ੍ਰੇਨ ਵੱਖੋ ਵੱਖਰੇ ਰਸਤਿਆਂ ਵਿੱਚ ਦੀ ਹੁੰਦੇ ਹੋਏ ਅੱਗੇ ਵਧ ਰਹੀ ਸੀ।
ਅੱਗੇ ਵੱਧਦੇ ਵੱਧਦੇ ਟ੍ਰੇਨ ਹੋਰ ਲੇਟ ਹੁੰਦੀ ਗਈ, ਕਿਉਂਕਿ ਟ੍ਰੇਨ ਪਹਿਲਾਂ ਲੇਟ ਸੀਗੀ। ਲੇਟ ਹੋਣ ਕਰਕੇ ਕ੍ਰੋਸਿੰਗ ਵੀ ਇਸ ਟ੍ਰੇਨ ਨੂੰ ਦੇਣੀ ਪੈਂਦੀ ਸੀ। ਥਾਂ ਥਾਂ ਰੋਕ ਕੇ ਕ੍ਰੋਸਿੰਗ ਦਿੰਦੇ ਸੀ, ਫਿਰ ਟ੍ਰੇਨ ਅੱਗੇ ਵੱਧਦੀ ਸੀ। ਲੇਟ ਦੇ ਇਹ ਨੁਕਸਾਨ ਵੀ ਹੋਇਆ ਅਤੇ ਉਸ ਦੇ ਨਾਲ ਨਾਲ ਸਾਨੂੰ ਵਿਊ ਵੀ ਬਹੁਤ ਵਧੀਆ ਮਿਲਦੇ ਹੈਗੇ। ਜਿੱਥੋਂ ਟ੍ਰੇਨ ਮੁੜਦੀ ਸੀ, ਜੰਗਲ ਵਿੱਚ ਦੀ ਲੰਘਦੀ ਸੀ। ਬਹੁਤ ਸੋਹਣੇ ਸੀਨ ਸੀ ਇਹ ਅਤੇ ਯਾਤਰਾ ਦਾ ਆਨੰਦ ਹੀ ਵੱਖਰਾ ਹੋ ਗਿਆ।
ਸਾਢੇ ਤਿੰਨ ਦਾ ਟਾਈਮ ਇਹਨਾਂ ਸਾਢੇ ਸੱਤ ਅੱਠ ਸਾਢੇ ਸੱਤ।
ਜਿੱਥੋਂ ਟ੍ਰੇਨ ਲੰਘ ਰਹੀ ਸੀ, ਉਹਦੇ ਨਾਲ ਪਹਾੜੀ ਚੋਟੀਆਂ ਸੀ, ਪਥਰੀਲੇ ਕਾਲੇ ਪਹਾੜ। ਬਿਲਕੁਲ ਟ੍ਰੇਨ ਐਂ ਲੱਗਦਾ ਸੀ ਜਿਵੇਂ ਖਹਿ ਕੇ ਲੰਘ ਰਹੀ ਹੋਵੇ। ਬਹੁਤ ਸੋਹਣਾ ਨਜ਼ਾਰਾ ਸੀ ਅਤੇ ਅਸੀਂ ਟ੍ਰੇਨ ਦੇ ਗੇਟ 'ਤੇ ਜਾ ਕੇ ਇਹ ਨਜ਼ਾਰਾ ਵੇਖਿਆ ਅਤੇ ਜੰਗਲ ਵੀ ਸਾਡੇ ਨਾਲ ਨਾਲ ਚੱਲਦਾ ਆ ਰਿਹਾ ਸੀ। ਬਹੁਤ ਲੰਮਾ ਜੰਗਲ ਸੀ ਇਹ। ਰਸਤੇ ਦੇ ਵਿੱਚ ਅਸੀਂ ਵੇਖਿਆ ਕਿ ਅੱਗੇ ਤੋਂ ਟ੍ਰੇਨ ਆ ਰਹੀ ਸੀ ਅਤੇ ਉਹ ਟਨਲ ਦੇ ਵਿੱਚ ਦੀ ਗੁਜ਼ਰ ਰਹੀ ਸੀ। ਇਹ ਨਜ਼ਾਰਾ ਅਸੀਂ ਪਹਿਲੀ ਵਾਰੀ ਦੇਖਿਆ ਸੀ। ਸ਼ਾਇਦ ਤੁਸੀਂ ਪਹਿਲਾਂ ਵੀ ਵੇਖਿਆ ਹੋਵੇ, ਪਰ ਸਾਡੇ ਲਈ ਇਹ ਬਹੁਤ ਵੱਡੀ ਅਤੇ ਨਵੀਂ ਗੱਲ ਸੀ ਕਿ ਅਸੀਂ ਇਹ ਵਿਊ ਵੇਖਿਆ, ਕਿਉਂਕਿ ਅਸੀਂ ਪਹਿਲਾਂ ਇਹ ਕੁਛ ਨਹੀਂ ਵੇਖਿਆ ਸੀ। ਅਤੇ ਜਦੋਂ ਇਹ ਸਫ਼ਰ 'ਚ ਅਸੀਂ ਗਏ ਤਾਂ ਸਾਨੂੰ ਇਹ ਬਹੁਤ ਕੁਛ ਨਵਾਂ ਵੇਖਣ ਨੂੰ ਮਿਲਿਆ। ਅਤੇ ਜਿੱਥੇ ਵੀ ਟ੍ਰੇਨ ਖੜ੍ਹਦੀ ਸੀ ਤਾਂ ਉੱਥੇ ਸੰਗਤਾਂ ਟ੍ਰੇਨ 'ਚੋਂ ਬਾਹਰ ਆ ਜਾਂਦੀਆਂ ਸੀ ਤਾਂ ਕਿ ਉਹ ਆਪਣੇ ਆਪ ਨੂੰ ਰੀਫਰੈਸ਼ ਕਰ ਸਕਣ, ਕਿਉਂਕਿ ਟ੍ਰੇਨ ਦੇ ਵਿੱਚ ਬੈਠਣਾ ਵੀ ਬਹੁਤ ਔਖਾ ਹੈ। ਇਸ ਤਰ੍ਹਾਂ ਅਸੀਂ ਅੱਗੇ ਵੇਖਿਆ ਤਾਂ ਟ੍ਰੇਨਾਂ ਦੀ ਕ੍ਰੋਸਿੰਗ ਹੋ ਰਹੀ ਸੀ, ਸੰਗਤਾਂ ਆਪੋ ਆਪਣੀ ਮੰਜ਼ਿਲ ਵੱਲ ਜਾ ਰਹੀਆਂ ਸੀ। ਇਹ ਨਜ਼ਾਰਾ ਵੀ ਬਹੁਤ ਸੋਹਣਾ ਸੀ। ਇਹ ਸੀ ਸਾਡੀ ਅੱਜ ਦੇ ਦਿਨ ਦੀ ਵੀਡੀਓ ਅਤੇ ਅਗਲੇ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਦੇਖਦੇ ਰਹੋ ਅਤੇ ਲਾਈਕ ਕਰਿਓ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।